ਕਹੋ ਤਲ ਗੁਰ ਸੇਵੀਐ ਅਹਨਸ ਸਹਜ ਸੁਪਾਹੈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤਿ ਖਸਮਨੀ ਨੂਰ ਅਰਸਾ ਕੁਰ ਸਹਾ ਦੁਰਿਡੇ ਸੱਚੇ ਪਾਤ ਸਹਾ ਮਲ ਜਨਮ ਜਨਮ ਦੀ ਸਜਣ ਸੱਚਾ ਪਾਤ ਸਹਾ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਹੈ ਸਬਨਾ ਦਾ ਵੇਸਾ ਸਜਣ ਸੱਚਾ ਪਾਤ ਸਾਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ ਤੀਜਾ ਦੋ ਤੁਕੇ ਸਤ ਗੁਰ ਮਿਲਿਆ ਉਲਟੀ ਭਈ ਪਾਈ ਜੀਵਤ ਮਰ ਤਾ ਬੂਝ ਪਾਈ ਸੋ ਗੁਰ ਸੋ ਸਿੱਖ ਹੈ ਪਾਈ ਜਿਸ ਜੋਤੀ ਜੋਤ ਮਿਲਾਏ ਸਾਤ ਗੁਰ ਮਿਲਿਆ ਉਲਟੀ ਭਈ ਪਾਈ ਜੀਵਤ ਮਰ ਤਾ ਬੂਝ ਪਾਈ ਸੋ ਗੁਰ ਸਿੱਖ ਹੈ ਪਾਈ ਜਿਸ ਜੋਤੀ ਜੋਤ ਮਿਲਾਈ ਮਨਾਰੇ ਹਰ ਹਰ ਸੇਤੀ ਲੇਵ ਲਾਈ ਮਨ ਹਰ ਜਪ ਮੀਠਾ ਲਗ ਪਾਈ ਗੋਰਮਖ ਪਾਈ ਹਰ ਥਾਏ ਰਹਾ ਬੇਨ ਗੁਰ ਪ੍ਰੀਤਿ ਨਾ ਉਪਜੈ ਪਾਈ मनमुख दूज पाए तो कुट है मनमुख कर्म कर है पाए पल किशो ना पाए गोर मेले ਨਾਮ ਮਨ ਰਵਿਆ ਪਾਏ ਸਾਚੀ ਪ੍ਰੀਤ ਪਿਆਰ ਸਦਾ ਹਰ ਕੇ ਗੁਣ ਰਵ ਪਾਏ ਗੁਰ ਕਾਹੇ ਤ ਅਪਾਰ ਸੋ ਪਰਵਾਣ ਹੈ ਪਾਈ ਜੇ ਗੁਰ ਸੇਵਾ ਚਿਤ ਲਾਏ ਨਾਨਕ ਨਾਮ ਹਰ ਪਾਈਐ ਭਾਈ ਗੁਰ ਸ਼ਬਦੀ ਮੇ ਲਾਏ ਆਇਆ ਸੋ ਪਰਵਾਣ ਹੈ ਭਾਈ ਜੇ ਗੁਰ ਸੇਵਾ ਚਿੱਤ ਲਾਏ ਨਾਨਕ ਨਾਮ ਹਰ ਪਾਈਐ ਭਾਈ ਗੁਰ ਸਬਦੀ ਮੇ ਲਾਏ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ 3 ਦੋ ਤੁਕੇ ਸਤ ਗੁਰ ਮਿਲਿਆ ਉਲਟੀ ਭਈ ਭਾਈ ਜੀਵਤ ਮਰੇ ਤਾਂ ਬੂਝ ਪਾਏ ਸੋ ਗੁਰੂ ਸੋ ਸਿੱਖ ਹੈ ਭਾਈ ਜਿਸਾ ਜੋਤੀ ਜੋਤ ਮਿਲਾਏ